ਉਹਦੇ ਵਿੱਚੋਂ ਜਿੰਨੀ ਸਾਡੀ ਐਗਰੀਕਲਚਰ ਪਰਚੂਨ ਖੇਤਰ ਹੈ, ਉਹਦੇ ਉੱਤੇ ਵੱਡਾ ਹਮਲਾ ਹੋਣ ਲੱਗਾ ਹੈ।
ਅਮਰੀਕਾ ਨੇ ਇਹ ਧਮਕੀ ਦਿੱਤੀ ਸੀ ਤੇ ਕੱਲ ਉਹਨਾਂ ਨੇ ਜਿਹੜਾ ਸਤਾਈ ਫੀਸਦੀ ਟੈਰਿਫ ਜਿਹੜਾ ਲਾ ਦਿੱਤਾ ਹੈਗਾ ਭਾਰਤ ਤੇ, ਦੇਸ਼ ਦੁਨੀਆ ਦੇ ਜਿਹੜੇ ਸੱਠ ਮੁਲਕਾਂ ਤੋਂ ਵੱਧ ਜਿਹੜਾ ਉਹਨਾਂ ਨੇ ਇਹ ਜਿਹੜਾ ਉਹਨਾਂ ਤੇ ਟੈਰਿਫ ਮੜਿਆ ਹੈਗਾ, ਉਸ ਦੇ ਵਿਰੋਧ ਵਜੋਂ ਅੱਜ ਅਸੀਂ ਜਿਹੜੇ ਉਹਨਾਂ ਦੇ ਪੁਤਲੇ ਫੂਕਣ ਦਾ ਸੱਦਾ ਦਿੱਤਾ।
ਹਾਂਜੀ ਪ੍ਰਧਾਨ ਜੀ, ਜੋ ਅੱਜ ਤਹਿਸੀਲ ਕੰਪਲੈਕਸ ਵਿੱਚ ਟਰੰਪ ਦਾ ਤੇ ਨਰਿੰਦਰ ਮੋਦੀ ਦਾ ਪੁਤਲਾ ਫੂਕਿਆ ਜਾ ਰਿਹਾ ਹੈ, ਕਿਸ ਵਿਸ਼ੇ ਨੂੰ ਲੈ ਕੇ ਫੂਕਿਆ ਜਾ ਰਿਹਾ?
ਦੇਖੋ, ਇਹ ਵਿਸ਼ਵ ਵਪਾਰ ਸੰਸਥਾ ਦੀ ਜਿਹੜੀ ਇੱਕ ਵੱਡੀ ਪਾਲਿਸੀ ਆ ਰਹੀ ਹੈ, ਸਾਡੇ ਹਿੰਦੁਸਤਾਨ ਦੇ ਉੱਤੇ ਵੱਡਾ ਦਬਾਅ ਬਣਾ ਰਿਹਾ ਜਾ ਰਿਹਾ, ਪ੍ਰਧਾਨ ਮੰਤਰੀ ਨੂੰ ਦਬਾਇਆ ਜਾ ਰਿਹਾ ਹੈ ਕਿ ਜਿਹੜੀਆਂ ਤੁਸੀਂ ਵਰਲਡ ਲੈਵਲ ਦੀਆਂ ਪਾਲਿਸੀਆਂ ਨੇ, ਵਿਸ਼ਵ ਵਪਾਰ ਸੰਸਥਾ ਦੀਆਂ, W T O ਦੀਆਂ ਜਿੰਨੀਆਂ ਪਾਲਿਸੀਆਂ ਨੇ, ਉਹਨਾਂ ਨੂੰ ਲਾਗੂ ਕਰੋ। ਉਹਦੇ ਵਿੱਚੋਂ ਜਿੰਨੀ ਸਾਡੀ ਐਗਰੀਕਲਚਰ ਪਰਚੂਨ ਖੇਤਰ ਹੈ, ਉਹਦੇ ਉੱਤੇ ਵੱਡਾ ਹਮਲਾ ਹੋਣ ਲੱਗਾ ਹੈ। ਉਹ ਜਿਹੜਾ ਵੱਡਾ ਹਮਲਾ ਹੈ, ਉਹ ਸਾਡੇ ਆਮ ਲੋਕਾਂ ਦੇ ਉੱਤੇ ਬਹੁਤ ਵੱਡਾ ਭਾਰੀ ਨੁਕਸਾਨ ਹੋਣਾ ਹੈ, ਕਿਉਂਕਿ ਉਹ ਜਿਹੜਾ ਜਿਹੜਾ ਉਹਨਾਂ ਦਾ ਹਮਲਾ ਤੇ ਪਾਲਿਸੀ ਹੈ, ਉਹ ਸਿੱਧਾ ਜਿਹੜਾ ਛੋਟੇ ਦੁਕਾਨਦਾਰ, ਛੋਟੀ ਇੰਡਸਟਰੀ, ਛੋਟੇ ਕਾਰਖਾਨੇ, ਦੁਕਾਨਦਾਰ, ਕਿਸਾਨ, ਮਜ਼ਦੂਰ, ਇਹਨਾਂ ਨੂੰ ਸਾਰਿਆਂ ਨੂੰ ਇੱਕ ਸਾਈਡ ਤੇ ਕੀਤਾ ਗਿਆ ਹੈ। ਇਹਨਾਂ ਦੀ ਪਾਲਿਸੀ ਨੂੰ ਲਾਗੂ ਕਰਨ ਵਾਸਤੇ ਜਿਹੜਾ ਟਰੰਪ ਦਾ ਵੱਡਾ ਜ਼ੋਰ ਪਿਆ ਖੜਾ ਹੈ ਕਿ ਅਸੀਂ ਇਹ ਜਿਹੜਾ ਵਿਸ਼ਵ ਵਪਾਰ ਸੰਸਥਾ ਦੀ ਸਾਰੀਆਂ ਜਿੰਨੀਆਂ ਪਾਲਿਸੀਆਂ ਨੇ ਲਾਗੂ ਕਰੋ ਤੇ ਸਾਡੇ ਇਹਨਾਂ ਜਿਹੜੇ ਲੋਕ ਨੇ, ਇਹਨਾਂ ਦੇ ਕੋਲ ਜਿਹੜਾ ਲ- ਲੁੱਟ ਕੇ ਧਨ ਜਿਹੜਾ ਸਾਡੇ ਕੋਲ ਇਕੱਠਾ ਕਰਾਓ, ਔਰ ਜਿਹੜਾ ਸਾਡਾ ਵਿਸ਼ਵ ਵਪਾਰ ਦੀ ਸੰਸਥਾ ਦਾ ਕੋਈ ਵੀ ਪ੍ਰੋਡਕਟ ਹੈ, ਉਹ ਅਸੀਂ ਆਪਦੀ ਮਰਜ਼ੀ ਨਾਲ ਜਿਹੜੇ ਭਾਅ ਮਰਜ਼ੀ ਵੇਚੀਏ, ਜਿਹੜੇ ਮਰਜ਼ੀ ਮੁਲਕ ਦੇ ਵਿੱਚ ਵੇਚੀਏ, ਜਿੱਥੋਂ ਜਿੱਥੇ ਭੁੱਖਮਰੀ ਪਾਉਣੀ ਉੱਥੇ ਭੁੱਖਮਰੀ ਕਰੀਏ, ਜਿੱਥੋਂ ਇਹ ਮ- ਮਹਿੰਗਾ ਚੁੱਕ ਕੇ, ਸਸਤਾ ਚੁੱਕ ਕੇ ਜਾ ਕੇ ਦੂਜੇ ਮੁਲਕ ਵਿੱਚ ਮਹਿੰਗਾ ਵੇਚਣਾ। ਇਹ ਸਾਰੀਆਂ ਪਾਲਿਸੀਆਂ ਦੇ ਵਿਰੋਧ ਵਿੱਚ ਅਸੀਂ ਅੱਜ ਜਿਹੜਾ ਸੰਯੁਕਤ ਮੋਰਚੇ ਵੱਲੋਂ, ਐਸਕੇਐਮ ਵੱਲੋਂ ਵੱਡੇ ਤੌਰ ਦੇ ਉੱਤੇ ਇਕੱਠ ਕਰਕੇ ਜਿਹੜਾ।
ਪ੍ਰਧਾਨ ਜੀ, ਅੱਜ ਜੋ ਨਰਿੰਦਰ ਮੋਦੀ ਦਾ ਤੇ ਟਰੰਪ ਦਾ ਪੁਤਲਾ ਫੂਕਿਆ ਜਾ ਰਿਹਾ ਹੈ ਅ, ਤਹਿਸੀਲ ਕੰਪਲੈਕਸ ਵਿੱਚ, ਇਹ ਕਿਸ ਵਿਸ਼ੇ ਨੂੰ ਲੈ ਕੇ ਫੂਕਿਆ ਜਾ ਰਿਹਾ ਹੈ?
ਮੇਰਾ ਨਾਮ ਸੁਖਚੈਨ ਸਿੰਘ, ਜ਼ਿਲ੍ਹਾ ਪ੍ਰਧਾਨ ਕਿਰਤੀ ਕਿਸਾਨ ਯੂਨੀਅਨ। ਅੱਜ ਅਸੀਂ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਜਿਹੜਾ ਅਮਰੀਕਾ ਹੈ ਰਾਸ਼ਟਰਪਤੀ ਡੋਨਲਡ ਟਰੰਪ ਤੇ ਭਾਰਤ ਦਾ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਪੁਤਲੇ ਫੂਕ ਰਹੇ ਹੈ। ਜਿਹੜਾ ਪਿਛਲੇ ਦਿਨੀ ਜਿਹੜਾ ਅਮਰੀਕਾ ਨੇ ਇਹ ਧਮਕੀ ਦਿੱਤੀ ਸੀ ਤੇ ਕੱਲ ਉਹਨਾਂ ਨੇ ਜਿਹੜਾ ਸਤਾਈ ਫੀਸਦੀ ਟੈਰਿਫ ਜਿਹੜਾ ਲਾ ਦਿੱਤਾ ਹੈਗਾ ਭਾਰਤ ਤੇ, ਦੇਸ਼ ਦੁਨੀਆ ਦੇ ਜਿਹੜੇ ਸੱਠ ਮੁਲਕਾਂ ਤੋਂ ਵੱਧ ਜਿਹੜਾ ਉਹਨਾਂ ਨੇ ਇਹ ਜਿਹੜਾ ਉਹਨਾਂ ਤੇ ਟੈਰਿਫ ਮੜਿਆ ਹੈਗਾ, ਉਸ ਦੇ ਵਿਰੋਧ ਵਜੋਂ ਅੱਜ ਅਸੀਂ ਜਿਹੜੇ ਉਹਨਾਂ ਦੇ ਪੁਤਲੇ ਫੂਕਣ ਦਾ ਸੱਦਾ ਦਿੱਤਾ। ਅਸੀਂ ਇਹ ਸਮਝਦੇ ਹੈਗੇ ਆ ਵੀ ਜਿਸ ਤਰ੍ਹਾਂ ਇਹ ਪਹਿਲਾਂ ਹੀ ਜਿਹੜੇ ਕਾਰਪੋਰੇਟ ਪੱਖੀ ਨੀਤੀਆਂ ਦਾ, ਸਾਮਰਾਜਵਾਦ ਦਾ ਹੱਲਾ ਜਿਹੜਾ ਪਿਛੜੇ ਮੁਲਕਾਂ ਦੇ ਉੱਤੇ ਪਿਆ ਹੋਇਆ ਸੀਗਾ, ਉਹਨੇ ਹੀ ਸਾਡੀ ਕਿਸਾਨੀ ਨੂੰ, ਸਾਡੇ ਪਰਚੂਨ ਦੇ ਖੇਤਰ ਨੂੰ ਜਿਹੜਾ ਕੱਖੋਂ ਹੌਲੇ ਕੀਤਾ ਸੀ, ਕਰਜ਼ੇ ਦਾ ਸੰਕਟ ਵੱਡਾ ਸੀ, ਉਹਨੂੰ ਮੰਨਦੇ ਸੀਗੇ। ਤੇ ਜੇਕਰ ਇਹ ਸਾਡੇ ਉੱਤੇ ਜਿਹੜਾ ਇਹਨਾਂ ਨੇ ਸਤਾਈ ਫੀਸਦੀ ਟੈਰਿਫ ਹੁਣ ਨਵਾਂ ਲਾਇਆ ਹੈਗਾ, ਤੇ ਇਹਦੇ ਨਾਲ ਸਾਡੀਆਂ ਜਿੰਸਾਂ ਜਿਹੜੀਆਂ ਰੁਲ ਜਾਣਗੀਆਂ ਤੇ ਸਾਡੇ ਜਿਹੜੇ ਜਿਹੜੇ ਪਰਚੂਨ ਖੇਤਰ ਦੇ ਅਦਾਰੇ ਹੈਗੇ ਆ, ਵੱਡੀ ਇਹਦੇ ਵਿੱਚ ਬੇਰੁਜ਼ਗਾਰੀ ਫੈਲਣੀ ਹੈਗੀ ਆ। ਜਿਵੇਂ ਐਮਾਜ਼ਨ, ਫਲਿੱਪਕਾਰਟ ਵਰਗੀਆਂ ਜਿਹੜੀਆਂ ਵੱਡੇ ਜਿਹੜੀਆਂ ਅਮਰੀਕੀ ਕੰਪਨੀਆਂ ਸੀਗੀਆਂ, ਉਹਨਾਂ ਦਾ ਭਾਰਤ ਦੇ ਵਿੱਚ ਜਿਹੜਾ ਅਰਬਾਂ ਦਾ ਕਾਰੋਬਾਰ ਹੈਗਾ, ਉਹਦੇ ਨਾਲ ਜਿਹੜਾ ਇਸ ਦੇਸ਼ ਦਾ ਵਣਜ ਮੰਤਰੀ ਉਹ ਇਹ ਮੰਨਦਾ ਹੈਗਾ ਵੀ ਆਉਣ ਵਾਲੇ ਦਸਾਂ ਸਾਲਾਂ ਤੱਕ ਮਤਲਬ ਜਿਹੜੇ ਇੱਥੇ ਪਰਚੂਨ ਖੇਤਰ ਦੇ ਵਿੱਚ ਦਸ ਕਰੋੜ ਤੋਂ ਵੱਧ ਲੋਕਾਂ ਨੇ ਪ੍ਰਭਾਵਿਤ ਹੋਣਾ ਹੈਗਾ, ਛੋਟੀਆਂ ਦੁਕਾਨਾਂ ਨੇ ਉਹਦੇ ਵਿੱਚੋਂ ਨਿਕਲ ਜਾਣਾ ਹੈਗਾ। ਤੇ ਇਸੇ ਤਰ੍ਹਾਂ ਇਹ ਜਿਹੜਾ ਹੱਲਾ ਅਸੀਂ ਮੰਨਦੇ ਹੈਗਾ ਜਿਹੜਾ ਸਾਡਾ ਖੇਤੀ ਖੇਤਰ ਦੇ ਉੱਤੇ ਇੱਥੋਂ ਦੀਆਂ ਸਰਕਾਰਾਂ ਦੇ ਨਾਲ ਰਲ ਕੇ ਉਹਨਾਂ ਨੇ ਕੀਤਾ।
ਦੇਖੋ, ਪਿਛਲੇ ਸਮੇਂ ਦੌਰਾਨ ਜਿਹੜੀ ਅਮਰੀਕਾ ਦੀਆਂ ਕੰਪਨੀਆਂ ਵੱਡੀਆਂ, ਜਿਹਦੇ ਵਿੱਚ ਐਮਾਜ਼ਨ ਵਰਗੀ
ਅਮਰੀਕਾ ਦੇ ਫੈਸਲੇ ਮੁਰਦਾਬਾਦ, ਟਰੰਪ ਦੇ ਸਾਰੇ ਫੈਸਲੇ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਫੋਟੋ ਕਰੀ
ਲੋਕ ਵਿਰੋਧੀ ਟਰੰਪ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੋਦੀ ਜੁੰਡਲੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਮੋਰਚਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਲੋਕ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਲੜਦੇ ਲੋਕਾਂ ਦਾ ਏਕਾ ਜਿੰਦਾਬਾਦ,
ਜਿੰਦਾਬਾਦ। ਟਰੰਪ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਮੋਦੀ ਟਰੰਪ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਮੋਦੀ ਸਰਕਾਰ ਟਰੰਪ ਦੀਆਂ ਨੀਤੀਆਂ ਤੋਂ ਬਾਹਰ ਆਓ, ਬਾਹਰ ਆਓ, ਬਾਹਰ ਆਓ। ਮੋਦੀ ਸਰਕਾਰ ਟਰੰਪ ਦੀਆਂ ਨੀਤੀਆਂ ਤੋਂ ਬਾਹਰ ਆਓ, ਬਾਹਰ ਆਓ, ਬਾਹਰ ਆਓ। ਲੋਕ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਭਾਰਤ ਸਰਕਾਰ ਡਬਲਯੂ ਟੀ ਓ ਤੋਂ ਬਾਹਰ ਆਓ, ਬਾਹਰ ਆਓ, ਬਾਹਰ ਆਓ। ਭਾਰਤ ਸਰਕਾਰ ਡਬਲਯੂ ਟੀ ਓ ਤੋਂ ਬਾਹਰ ਆਓ, ਬਾਹਰ ਆਓ, ਬਾਹਰ ਆਓ। ਲੋਕ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਲੋਕ ਵਿਰੋਧੀ ਨੀਤੀਆਂ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲੋਕ।